ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਡਰਾਈਵਰ ਵੀਰਾਂ ਤੇ ਇੱਕ ਬਹੁਤ ਖਤਰਨਾਕ ਜਿਹੜਾ ਕਾਨੂੰਨ ਹੈ ਥੋਪਿਆ ਜਾ ਰਿਹਾ ਹੈ। ਸੈਂਟਰ ਸਰਕਾਰ ਵੱਲੋਂ ਜਿਹੜੀ ਪਾਲਿਸੀ ਲੈ ਕੇ ਆਈ ਗਈ ਆ, 10 ਸਾਲ ਦੀ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ, ਉਸ ਦੇ ਨਤੀਜੇ ਬਹੁਤ ਭਿਅੰਕਰ ਨਿਕਲਣ ਵਾਲੇ ਨੇ। ਜੇ ਆਪਾਂ ਗੱਲ ਕਰੀਏ ਗੁਰਦਾਸਪੁਰ ਦੇ ਹਲਕੇ ਪਿੰਡ ਨਾਨੋਵਾਲ ਖੁਰਦ ਜਾਂ ਭੈਣੀ ਮੀਆਂ ਖਾਂ ਦੀ, ਇੱਕ ਉੱਥੋਂ ਦਾ ਪੈਟਰੋਲ ਪੰਪ ਆ, ਬਲਰਾਜ ਚੇਅਰਮੈਨ ਜੀ ਦਾ ਪੈਟਰੋਲ ਪੰਪ, ਔਰ ਉੱਥੋਂ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ। ਲਗਭਗ 1.5 ਕਿਲੋਮੀਟਰ ਤੱਕ ਦੀ ਜਿਹੜੀ ਲਾਈਨ ਇਹ ਲੋਕਾਂ ਦੀ ਲੱਗ ਚੁੱਕੀ ਹੈ ਤੇ ਲੋਕਾਂ ਨੂੰ ਉਮੀਦ ਹੈ ਕਿ ਕੁਝ ਦਿਨਾਂ ਤੱਕ ਤੇਲ ਨਹੀਂ ਮਿਲਣ ਵਾਲਾ, ਬਹੁਤ ਮੁਸ਼ਕਲ ਹੋ ਸਕਦੀ ਹੈ। ਲੋਕ ਇੱਕ ਟਾਈਮ ਦੀ ਰੋਟੀ ਘੱਟ ਕਰ ਸਕਦੇ ਨੇ, ਬਲਕਿ ਤੇਲ ਤੋਂ ਬਗੈਰ ਜਿਹੜਾ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਕਰਦੇ ਹਾਂ ਲੋਕਾਂ ਨਾਲ ਗੱਲਬਾਤ, ਕਿਉਂ ਇੰਨੀ ਜਿਹੜੀ ਦਿੱਕਤ ਆ ਚੁੱਕੀ ਹੈ ਕਿ ਜਿਹੜਾ ਲਾਈਨਾਂ ਤੇ ਲੱਗ ਲੱਗ ਕੇ ਤੇਲ ਪਾਉਣਾ ਪੈ ਰਿਹਾ। ਸਤਿ ਸ਼੍ਰੀ ਅਕਾਲ ਜੀ ਭਾਜੀ। ਸਰ, ਕੀ ਪ੍ਰੋਬਲਮ ਕੀ ਆ ਰਹੀ ਇੰਨੀ ਕਿ ਜਿਹੜਾ ਤੇਲ ਲੋਕ ਭਰਵਾ ਰਹੇ ਨੇ ਟੈਂਕਾਂ 'ਚ?
ਮੋਦੀ ਨੇ ਹੜਤਾਲ ਕਰਾਈ ਹੈ ਡਰਾਈਵਰਾਂ ਤੋਂ।
ਠੀਕ ਹੈ।
ਉਹ 10,000 ਰੁਪਏ, 10 ਸਾਲ ਦੀ ਸਜ਼ਾ ਵਾ ਤੇ 7 ਲੱਖ ਰੁਪਏ ਜੁਰਮਾਨਾ, ਉਹਦੀ ਕੋਈ ਜ਼ਮਾਨਤ ਨਹੀਂ।
ਤੁਸੀਂ ਵੀ ਡਰਾਈਵਰੀ ਕੀਤੀ ਬਹੁਤ ਚਿਰ, ਤੁਹਾਨੂੰ ਕੀ ਲੱਗਦਾ ਕਾਨੂੰਨ ਸਹੀ ਆ?
ਨਹੀਂ ਜੀ, ਗਲਤ ਆ ਜੀ।
ਠੀਕ ਹੈ, ਪਰ ਡਰਾਈਵਰਾਂ ਦੇ ਹੱਕ ਦੇ ਵਿੱਚ। ਸੋ ਅਸੀਂ ਦੇਖ ਸਕਦੇ ਆ ਕਿ ਜਿਹੜੇ ਪੰਪ ਦੇ ਮਾਲਕ ਨੇ, ਮਾਲਕ ਖੁਦ ਹੀ ਜਿਹੜਾ ਤੇਲ ਪਾ ਰਹੇ ਨੇ ਲੋਕਾਂ ਨੂੰ। ਔਰ ਕਰਦੇ ਆ ਗੱਲਬਾਤ। ਅੰਕਲ ਜੀ, ਇੱਕ ਮਿੰਟ ਸਾਈਡ ਤੇ ਥੋੜੀ। ਸਤਿ ਸ਼੍ਰੀ ਅਕਾਲ ਜੀ ਭਾਜੀ। ਸਰ, ਕੀ ਕਹਿਣਾ ਚਾਹੋਗੇ, ਤੁਹਾਨੂੰ ਆਪ ਤੇਲ ਪਾਉਣਾ ਪੈ ਰਿਹਾ ਅੱਜ ਲੋਕਾਂ ਨੂੰ?
ਕਹਿਣਾ ਕੀ ਹੈ ਜੀ, ਕੁਛ ਵੀ ਨਹੀਂ, ਵੈਸੇ ਰਸ਼ ਪੈ ਗਿਆ ਵਾ ਤੇ ਅੱਜ ਟੋਟੀ ਹੜਤਾਲ ਕਰ ਪਤਾ ਉਹਨਾਂ ਨੇ ਮੋਦੀ ਭਾਰਤ ਦਾ ਆਪਣੇ ਹੋਏ ਆ ਆਪਣੇ ਬਿਆਨ।
ਔਰ ਇੰਨਾ ਲੋਕਾਂ 'ਚ ਜਿਹੜਾ ਤੇਲ ਦਾ ਖੌਫ ਪੈਦਾ ਹੋ ਗਿਆ ਕਿ ਜਿਹੜਾ ਰੋਟੀ ਤੋਂ ਬਗੈਰ ਗੁਜ਼ਾਰਾ ਹੋ ਜੂ, ਤੇਲ ਤੋਂ ਬਗੈਰ।
ਉਹ ਤਾਂ ਵੈਸੇ ਜਾਣ ਕੇ ਜੀ, ਅੱਜ ਨਹੀਂ ਕੱਲ੍ਹ ਨੂੰ ਟੁੱਟੀ ਟੁੱਟੀ ਹੜਤਾਲ, ਉਹ ਕੋਈ ਗੱਲ ਹੈ ਹੀ ਨਹੀਂ, ਜਿਹਦੇ ਸਾਰੀ ਦੁਨੀਆ ਰੁਕ ਜਾਂਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਕਹਿਣਾ ਕਿ ਹੁਣ ਤਾਂ ਕੋਈ ਚੱਕਰ ਨਹੀਂ ਗਾ, ਅੱਜ ਨਹੀਂ ਕੱਲ੍ਹ ਆ ਜਾਏ ਤੇਲ, ਤੇਲ ਬਹੁਤ ਆਪਣੇ ਕੋਲ, ਕੋਈ ਚੱਕਰ ਨਹੀਂ।
ਸੋ ਪੰਪ ਮਾਲਕਾਂ ਦਾ ਕਹਿਣਾ ਇਹ ਹੈ ਕਿ ਤੇਲ ਦੀ ਕੋਈ ਆਪਾਂ ਦਿੱਕਤ ਨਹੀਂ ਆਉਣ ਦਿਆਂਗੇ ਤੁਹਾਨੂੰ, ਅੱਜ ਨਹੀਂ ਤੇ ਕੱਲ੍ਹ ਤੁਹਾਨੂੰ ਤੇਲ ਮਿਲ ਜਾਏਗਾ। ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਡਰ ਪੈਦਾ ਹੋ ਰਿਹਾ ਕਿ ਜਿਹੜਾ ਇਹਨਾਂ ਬੀਬੀਆਂ ਵੀ ਤੁਸੀਂ ਦੇਖ ਸਕਦੇ ਹੋ ਆਪਣੀਆਂ ਸਕੂਟੀਆਂ ਲੈ ਕੇ ਪਹੁੰਚ ਚੁੱਕੀਆਂ ਨੇ ਕਿ ਜਿਹੜੀ ਹਰ ਗੱਡੀ ਦੀ ਜਿਹੜੀ ਹੈ ਟੈਂਕੀ ਫੁੱਲ ਕਰਵਾਈ ਜਾਏਗੀ। ਸੋ ਪਗੜੀ ਸੰਭਾਲ ਲਹਿਰ ਪੰਜਾਬ ਦੇ ਇਹ ਕਿਸਾਨ ਆਗੂ ਜਿਹੜੇ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਖੁਦ ਵੀ ਹੱਥਾਂ 'ਚ 50-50 ਲੀਟਰ ਦੇ ਇਹਨਾਂ ਨੇ ਕੈਨ ਫੜੇ ਹੋਏ ਨੇ। ਔਰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇਹ ਡਰਾਈਵਰ ਮਾਰੂ ਕਾਨੂੰਨ, ਜਿਹੜੇ ਡਰਾਈਵਰਾਂ ਦੇ ਹਿਸਾਬ ਨਾਲ ਕਹਿ ਰਹੇ ਨੇ ਕਿ ਡਰਾਈਵਰ ਮਾਰੂ ਕਾਨੂੰਨ ਨੇ, 10 ਸਾਲ ਦੀ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕੀ ਇਹ ਡਰਾਈਵਰਾਂ ਵਾਸਤੇ ਸਹੀ ਹੈ ਕਾਨੂੰਨ?
ਉਹ ਸਰਕਾਰ ਅੱਗੇ ਹੀ ਬੜੀ ਗੰਦੀ ਹੈ, ਡਰਾਈਵਰਾਂ ਵਾਸਤੇ ਵਿਚਾਰਿਆਂ ਵਾਸਤੇ ਸਹੀ ਕਦੋਂ ਕਾਨੂੰਨ ਹੈ?
ਔਰ ਅਗਰ ਜੇ ਆਪਾਂ ਗੱਲ ਕਰ ਲਈਏ ਖੇਤੀ ਕਾਨੂੰਨਾਂ ਦੀ, ਔਰ ਕਿਸਾਨਾਂ ਦਾ ਕਹਿਣਾ ਕਿ ਉਹ ਫੇਰ ਜਿਹੜੇ ਆ ਉਹ ਜਿਉਂ ਦੇ ਤਿਉਂ ਹੀ ਹੈ, ਬਰਕਰਾਰ ਨੇ, ਰੱਦ ਨਹੀਂ ਕੀਤੇ ਸੀ, ਸਰਕਾਰ ਨੇ ਧੋਖਾ ਕੀਤਾ ਕਿਸਾਨਾਂ ਦੇ ਨਾਲ।
ਬਿਲਕੁਲ ਧੋਖਾ ਕੀਤਾ ਸਰਕਾਰ ਨੇ ਕਿਸਾਨਾਂ ਨਾਲ। ਉਹ ਕਿਸਾਨ ਫੇਰ ਇਕੱਠੇ ਹੋ ਰਹੇ ਨੇ, ਕਿਸਾਨ ਫੇਰ ਇਕੱਠੇ ਹੋ ਰਹੇ ਨੇ, ਕਿਸਾਨ ਜਾਣਗੇ ਫੇਰ ਦਿੱਲੀ ਘੇਰਨਗੇ ਇਹਨਾਂ ਦੀ।
ਉੱਚੀ ਬੋਲੋ ਜਰਾ। ਅੱਛਾ ਜੀ। ਔਰ ਜਿਹੜੀ ਅੱਜ ਮਹਾ ਰੈਲੀ ਹੋ ਰਹੀ ਆ 2 ਤਰੀਕ ਨੂੰ, ਉਸ ਦੇ ਵਿੱਚ ਕਿੰਨੇ ਕੁ ਜਥੇਬੰਦੀਆਂ ਨੇ ਹਿੱਸਾ ਲਿਆ ਔਰ ਕਿੰਨੀ ਕੁ ਜਨਤਾ ਜਿਹੜੀ ਉੱਥੇ ਪਹੁੰਚ ਚੁੱਕੀ ਹੈ?
ਬਹੁਤ ਜਨਤਾ ਉੱਥੇ ਪਹੁੰਚੀ ਆ। ਉੱਥੇ ਲਗਭਗ ਇੰਡੀਆ ਲੈਵਲ ਦੀ ਆ ਜਥੇਬੰਦੀਆਂ ਸਾਰੀਆਂ ਉੱਥੇ ਪਹੁੰਚੀਆਂ ਨੇ, ਸਾਰੀਆਂ ਜਥੇਬੰਦੀਆਂ ਹਿੱਸਾ ਲੈ ਰਹੀਆਂ ਨੇ ਤੇ ਬਿਲਕੁਲ ਜਾਣਗੇ ਉੱਥੇ।
ਠੀਕ ਹੈ,
ਕੱਲ੍ਹ ਚੰਡੀਗੜ੍ਹ ਮੀਟਿੰਗ ਹੋਈ ਇਹਨਾਂ ਸਾਰਿਆਂ ਦੀ, ਬਿਲਕੁਲ ਉੱਥੇ ਪਹੁੰਚਣਗੇ ਸਾਰੇ।
ਠੀਕ ਹੈ।
ਦਿੱਲੀ ਜਾਮ ਕਰਾਂਗੇ ਇੱਕ ਵਾਰੀ ਫੇਰ ਅਸੀਂ।
ਔਰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਇਦਾਂ ਟੈਂਕੀਆਂ ਫੁੱਲ ਕਰਵਾ ਰਹੇ ਨੇ ਤੇਲ ਦੀਆਂ?
ਲੋਕ ਪਰੇਸ਼ਾਨੀ 'ਚ ਨੇ, ਇੱਕ ਤੇਲ ਨਹੀਂ ਮਿਲਣਾ, ਤੇਲ ਤੋਂ ਬਗੈਰ ਮਸ਼ੀਨਰੀ ਕਿਹੜੀ ਚੱਲੇਗੀ?
ਬਿਲਕੁਲ।
ਹਾਂ, ਤੇ ਇਸ ਚੱਕਰ 'ਚ ਪਰੇਸ਼ਾਨੀ ਹੈ ਲੋਕਾਂ ਨੂੰ। ਤੇ।
ਔਰ ਕਿਸਾਨ ਆਗੂਆਂ ਦਾ ਕਹਿਣਾ ਕਿ ਲੋਕ ਬਹੁਤ ਵੱਡੀ ਇੱਕ ਪਰੇਸ਼ਾਨੀ 'ਚ ਨੇ, ਰੋਟੀ ਹੋ ਸਕਦਾ ਇੱਕ ਟਾਈਮ ਘੱਟ ਛਕ ਲੈਣ, ਪਰ ਜਿਹੜਾ ਤੇਲ ਤੋਂ ਬਗੈਰ ਨਹੀਂ ਸੂਤਰ ਹੁੰਦਾ। ਕੋਈ ਵੀ ਮਸ਼ੀਨਰੀ, ਕੋਈ ਵੀ ਮੋਟਰਸਾਈਕਲ ਜਿਹੜਾ ਆ ਤੇਲ ਤੋਂ ਬਗੈਰ ਨਹੀਂ ਚੱਲਦਾ ਲੱਭਦਾ। ਔਰ ਕਰਦੇ ਆ ਗੱਲ ਪੰਪ ਮਾਲਕਾਂ ਨਾਲ ਔਰ ਜਿਹੜੇ ਤੇਲ ਪਾ ਰਹੇ ਨੇ, ਪੁੱਛਦੇ ਆ ਕੀ ਕਾਰਨ ਹੈ ਐਡੇ ਵੱਡੇ ਜਿਹੜੇ ਇਹ ਮਾਹੌਲ ਬਣ ਚੁੱਕਿਆ। ਸੋ ਕਰਦੇ ਆ ਵੀਰਾਂ ਦੇ ਨਾਲ ਗੱਲਬਾਤ। ਮੈਂ ਔਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੰਨਾ ਲਾਈਨਾਂ ਲੰਬੀਆਂ ਲੱਗ ਚੁੱਕੀਆਂ?
ਸਤਿ ਸ਼੍ਰੀ ਅਕਾਲ ਭਾਈ। ਭਾਈ ਕੁਛ ਨਹੀਂ ਹੈ, ਨਹੀਂ ਇਹ ਤੰਗੀ ਪਰੇਸ਼ਾਨੀ, ਪਤਾ ਨਹੀਂ ਕਿਉਂ ਹੈ ਨਾ ਜਨਤਾ ਕੀ ਹੈ, ਇਹਦਾ ਸਬਰ ਨਾ ਕਿਤੇ ਹੈ ਨਾ, ਸ਼ਾਮ ਨੂੰ ਕਿਤੇ ਪੈਸੇ ਘਟਣਗੇ। ਆ 200 ਦਾ ਪਾ ਇੱਧਰ।
ਤੁਹਾਡੇ ਕੋਲ ਸਟਾਕ ਕਿੰਨਾ ਕੁ ਤੇਲ ਦਾ?
ਸਟਾਕ ਵਾਧੂ ਹੈਗਾ ਜੀ, ਜਨਤਾ ਨੂੰ ਇਹ ਅਪੀਲ ਹੈ, ਕੋਈ ਗੱਲ ਨਹੀਂ, ਆਰਾਮ ਨਾਲ ਬਹੁਤ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜੋ ਕਾਨੂੰਨ ਚੱਲੇ ਆ, ਇਹ ਬਹੁਤ ਜ਼ਿਆਦਾ ਮਾੜੇ ਕਾਨੂੰਨ ਚੱਲੇ ਜੇ। ਠੀਕ ਆ ਜੀ, ਇੰਨੀ ਡਰਾਈਵਰਾਂ ਦੀ ਤਨਖਾਹ ਨਹੀਂ, ਜਿੰਨੇ ਨੇ ਕੇਸ ਲਾਗੂ ਕਰਤੇ, 7 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ, ਇਹ ਬਹੁਤ ਜ਼ਿਆਦਾ ਹੈ। ਇਹ ਮਾੜਾ ਡਰਾਈਵਰ ਨਹੀਂ ਇਹ ਕੰਮ ਕਰ ਸਕਦਾ। ਕਾਨੂੰਨ ਬਹੁਤ ਗਲਤ ਹੈ।
ਔਰ ਸਾਡੇ ਨਾਲ ਬਾਬਾ ਜੀ ਜੁੜ ਚੁੱਕੇ ਨੇ। ਬਾਬਾ ਜੀ, ਤੁਸੀਂ ਵੀ ਬੋਤਲ ਹੱਥ 'ਚ ਫੜੀ ਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਜੀਵਨ ਜੋਤੀ ਸਕੂਲ ਦਾ ਡਰਾਈਵਰ ਹਾਂ।
ਹਾਂਜੀ।
ਹੁਣ ਜਿੱਦਾਂ ਕਾਨੂੰਨ ਆਏ ਮੋਦੀ ਸਰਕਾਰ ਨੇ ਕੱਢਿਆ ਵੀ 7 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ, ਤੇ 7000 ਭਾਜੀ ਉਹਨੂੰ ਤਨਖਾਹ ਮਿਲਦੀ, 7500।
ਬਿਲਕੁਲ। ਠੀਕ ਹੈ ਜੀ।
ਜੇ ਰੱਬ ਨਾ ਕਰੇ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਤੇ ਬੱਚੇ ਸਾਡੇ ਕਿੱਥੇ ਜਾਣ ਤੇ ਅਸੀਂ ਕਿੱਦਾਂ ਕਿੱਦਾਂ ਕੰਮ ਚੱਲੇਗਾ ਸਾਡਾ?
ਕਿਉਂਕਿ ਡਰਾਈਵਰੀ ਤਾਂ ਉਹ ਬੰਦਾ ਕਰਦਾ ਜਿਹਦੇ ਕੋਲ ਪੈਲੀ ਬੰਨਾ ਵੀ ਐਨੀ ਕੋਈ ਸਾਧਨ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਤੇ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ, ਉਦੋਂ ਜਿਹੜਾ 7 ਲੱਖ ਦਾ ਜੁਰਮਾਨਾ ਕਿਸ ਤਰੀਕੇ ਨਾਲ ਦਿੱਤਾ ਜਾਊਗਾ?
ਤੇ ਉਹ ਤੇ ਫਿਰ ਬਹੁਤ ਔਖਾ ਜੀ, 7500 ਨਾਲ ਹੀ ਆਪਣੇ ਬੱਚੇ ਪਾਲਣਦੇ ਆ ਜੀ।
ਹੂੰ
ਤੇ ਜੇ ਇਹੋ ਜਿਹਾ ਕੰਮ ਰੱਬ ਨਾ ਕਰੇ ਕਿਸੇ ਕੋਲ ਹੋ ਜਾਂਦਾ ਤੇ ਫਿਰ ਤੇ ਪਰਮਾਤਮਾ ਰਾਖਾ ਜੀ, ਕੋਈ ਲਾਗੇ ਨਹੀਂ ਲੱਗਦਾ ਮੁੜ ਕੇ, ਕੋਈ ਸਕੂਲ ਵਾਲਾ ਕਿਸੇ ਨੇ ਬਾਂਹ ਨਹੀਂ ਫੜਨੀ ਸਾਡੀ ਜੀ।
ਹੂੰ ਤਾਂ ਕੀ ਲੱਗਦਾ ਕਿ ਤੁਹਾਨੂੰ ਜਿਹੜੇ ਏਡੇ ਖਤਰਨਾਕ ਕਾਨੂੰਨ ਜਿਹੜੇ ਥੋਪੇ ਜਾ ਰਹੇ ਨੇ, ਉਸ ਦੇ ਰਿਜ਼ਲਟ ਕਿਹੜੇ ਨਿਕਲਣਗੇ?
ਜਿੱਦਾਂ ਭਾਜੀ ਮਾਲਵੇ ਵਿੱਚ ਲੋਕੀ ਖੁਦਕੁਸ਼ੀਆਂ ਕਰਦੇ ਸੀ, ਜੇ ਕਿ ਡਰਾਈਵਰ ਨਾਲ ਇਦਾਂ ਦੀ ਕੋਈ ਘਟਨਾ ਹੋ ਜਾਂਦੀ ਹੈ ਫਿਰ ਉਹਨੂੰ ਵੀ ਖੁਦਕੁਸ਼ੀ ਕਰਨੀ ਪਏਗੀ ਜੀ।
ਖੁਦਕੁਸ਼ੀਆਂ ਵਾਸਤੇ ਮਜਬੂਰ ਹੋ ਜਾਊਗਾ,
ਹੋਣਾ ਪੈਣਾ ਜੀ, ਮਜਬੂਰ ਹੋਣਾ ਪੈਣਾ ਜੀ।
ਕਿਉਂਕਿ ਮਾਲਵਾ ਬੈਲਟ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਕਿਸਾਨਾਂ ਨੇ ਬਹੁਤ ਵੱਡੇ ਲੈਵਲ ਤੇ ਜਿਹੜੀਆਂ ਖੁਦਕੁਸ਼ੀਆਂ ਕੀਤੀਆਂ ਸੀ।
ਹਾਂਜੀ ਹਾਂਜੀ, ਇੱਥੇ ਵੀ ਫਿਰ ਡਰਾਈਵਰਾਂ ਨੂੰ ਕਰਨੀਆਂ ਪੈਣਗੀਆਂ ਜੀ, ਜੇ ਇਦਾਂ ਦੀ ਕੋਈ ਰੱਬ ਨਾ ਕਰੇ ਕੋਈ ਘਟਨਾ ਹੋ ਜਾਂਦੀ ਹੈ ਤੇ।
ਸੋ ਮੰਨਣਾ ਇਹ ਆ, ਅਗਰ ਜਿੱਦਾਂ ਉਹਨਾਂ ਨੇ ਉਦਾਹਰਨ ਦੇ ਕੇ ਦੱਸਿਆ ਕਿ ਜਿੱਦਾਂ ਮਾਲਵੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀਆਂ ਖੁਦਕੁਸ਼ੀਆਂ ਦਾ ਦੌਰ ਚੱਲਿਆ ਸੀ, ਉਸੇ ਤਰੀਕੇ ਦੇ ਨਾਲ ਜਿਹੜਾ ਆ ਕਿ ਡਰਾਈਵਰਾਂ ਨੂੰ ਮਜਬੂਰ ਹੋਣਾ ਪੈ ਜਾਏਗਾ ਅਗਰ 8-10 ਹਜ਼ਾਰ ਰੁਪਏ ਤਨਖਾਹ ਵਾਲੇ ਡਰਾਈਵਰ ਤੇ 7 ਲੱਖ ਰੁਪਏ ਦਾ ਜੁਰਮਾਨਾ ਹੋ ਜਾਂਦਾ। ਤੁਸੀਂ ਦੇਖ ਰਹੇ ਹੋ Punjab Di Awaz. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।